ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਕਿਉਂਕਿ ਘਰ ਦੇਖ ਕੇ ਬਾਈ ਸਮਝੇ ਗਏ ਹੋਣਗੇ ਵੀ ਆਪਾਂ ਪਹੁੰਚੇ ਹੋਏ ਹਾਂ ਬਾਈ ਚਮਕੌਰ ਕੋਲੇ। ਤੇ ਬੱਛੀਆਂ ਦਿਖਾਵਾਂਗੇ ਦੋ ਤਾਜ਼ੀਆਂ ਸੂਈਆਂ, ਤੇ ਦੋਹਾਂ ਨਾਲ ਹੀ ਜੇ ਗੱਲਬਾਤ ਕਰ ਲਈਏ ਕਰੀ, ਬੱਛੀਆਂ ਵੀ ਟੌਪ ਕੁਆਲਿਟੀ ਦੀਆਂ ਨੇ, ਜਮਾਂ ਹੀ ਟੌਪਰ ਸੀਮਨਾਂ ਦੀਆਂ ਬੱਛੀਆਂ ਨੇ, ਤੇ ਹੈਗੀਆਂ ਦੋਹੇ ਆਪ ਵੀ ਬੱਛੀਆਂ ਨੇ। ਤੇ ਕੁਆਲਿਟੀ ਕਬੂਲਟੀ ਲਾ ਆਰਡਰ ਦੀ ਕੁਆਲਿਟੀ ਕਬੂਲਟੀ ਸਟਾਰਟਿੰਗ 'ਚ ਹੀ ਦਿਖਾ ਦੇਣਾ ਵੀ ਕੁਆਲਿਟੀ ਕਬੂਲਟੀ ਸਿਰਾ ਜਮੀ ਮੈਸਾਂ ਵਾਲਾ ਕੰਮ ਆ। ਤੇ ਕੱਦ ਵੀ ਦੇਖ ਲਓ ਬੈਠਦਾ ਸ਼ੁਰੂ 'ਚ ਹੀ, ਕੱਦ ਵੀ ਫੁੱਲ ਵੱਡਾ। ਤੇ ਬਾਕੀ ਆਜੋ ਬਾਈ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਦੋਹਾਂ ਦਾ ਸੱਜਣੋ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਲੈ ਇੱਧਰ ਵੀ ਮਾਰਦੇ ਕੇਰਾਂ ਟਰਾਇਲ ਜਿਹਾ ਦਿਖਾ ਦੇ ਸ਼ੁਰੂ 'ਚ ਦੋਹਾਂ ਦਾ ਆਰਡਰ ਦਾ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਦੋਹਾਂ ਦਾ ਰੇਟ ਵੀਡੀਓ 'ਚ ਕਰਾ ਦਾਂਗੇ। ਆਜੋ ਚਮਕੌਰ ਸਿੰਘ, ਹੋਰ ਠੀਕ ਠਾਕ ਹੋ?
ਹਾਂ ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਭਰਾ ਮੇਰਾ, ਪਰਮਾਤਮਾ ਦੀ ਕਿਰਪਾ।
ਚੜ੍ਹਦੀ ਕਲਾ। ਕੰਮ ਕਿਵੇਂ ਆ?
ਓਕੇ ਦੀ ਰਿਪੋਰਟ ਰਿਪੋਰਟ ਆ, ਕੱਲ ਕਿਸੇ ਨੇ ਦੇਖੀ ਨਹੀਂ ਭਰਾ ਮੇਰੇ।
ਕੱਲ ਕਿਸੇ ਨੇ ਦੇਖੀ ਲੈ, ਉਰਾਂ ਨੂੰ ਹੋ ਜਾ, ਪਹਿਲਾਂ ਦੋਵੇਂ ਬੱਛੀ ਦਿਖਾ ਦੇ ਨਾਲ ਜਿਹੜੀਆਂ ਬੱਛੀਆਂ ਨੇ ਘਰੇ।
ਬਹੁਤ ਦੋਨੇ ਚੰਗੇ ਸੀਮਨ ਦੇ ਨੇ ਭਰਾ ਮੇਰਾ, ਕਹਿਣ ਲੱਗਾ ਕਰਾਰ ਰਾਤ ਦੀਆਂ ਸੂਈਆਂ ਦੇਖੀ ਤਾਂ ਉਹ ਉਧਰ ਬੱਚੀ ਪਤਾ ਨਹੀਂ ਹੋ ਦੇਖੀ ਲੈ ਦੇਖੀ ਜੇ ਕਿਆ ਬਾਤ ਯਾਰ, ਲੰਬਾਈ ਲੰਬੂਈ ਬਾਹਲੀ ਚੰਗੀ ਯਾਰ, ਪ੍ਰਿੰਟਡਦਾਰ ਨੇ ਪੂਰੀ।
ਪਹਿਲਾਂ ਇਹ ਇਸ ਦੀ ਦਿਖਾ ਲੰਬਾਈ ਲੰਬੂਈ,
ਦੇਖੀ ਦੇਖੀ ਤੇਰਾ ਚਾਰ ਚਾਰ ਉਂਗਲਾਂ ਨੇ, ਦੇਖੀ ਲੈ ਕੰਨ ਹੀ ਚਾਰ ਚਾਰ ਉਂਗਲਾਂ ਦੇ ਨੇ ਵੀਰੇ, ਜਮਾ ਟੋਏ
ਤੇ ਹੁਣ ਮਾਰ ਦਿਓ ਬੱਛੀ ਤੇ ਕੈਮਰਾ। ਕੁਆਲਿਟੀ ਇਹਦੀ ਵੀ ਟੌਪ ਆ, ਤੇ ਦੋਹੇ ਗੁਲਾਬੀ ਨੋਜ਼ ਦੇ ਵਿੱਚ ਹੀ ਆ ਗਈਆਂ, ਗੁਲਾਬੀ ਨੱਕ ਚ ਜੇ ਗੱਲਬਾਤ ਕਰ ਲਈਏ, ਕੁਆਲਿਟੀ ਕਵੂਲਟੀ ਟੌਪ ਆ ਗਈ ਬਿਲਕੁਲ। ਤੇ ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਖੋਲ ਕੇ ਤੋੜ ਕੇ ਧਾਰਾਂ ਮਾਰ ਕੇ ਰੇਟ ਰੂਟ ਦਾ ਸਾਰਾ ਸਿਸਟਮ ਵੀਡੀਓ 'ਚ ਹੀ ਕਰਾ ਲਾਂਗੇ। ਤੇ ਜੇਰ ਜੱਪੇ ਵਾਲਾ ਸਿਸਟਮ ਵੀ ਇਹਨਾਂ ਦਾ ਡਨ ਆ ਗੈਰੀ, ਪਹਿਲਾਂ ਜੇਰ ਤੇ ਵੀ ਮਾਰਦੇ ਕੈਮਰਾ।
ਦੋਨਾਂ ਦੇ ਜੇਰ ਬਾਈ ਬੱਠਲ ਦੇ ਡੂੜ ਬੱਠਲ ਮਾਰੇ ਜੇਰਾਂ ਦਾ ਦੋਨਾਂ ਨੇ,
ਠੀਕ ਆ ਗੱਲ, ਕਹਿਣ ਦਾ ਭਾਵ ਅੰਦਰੋਂ ਬਿਲਕੁਲ ਸਾਫ਼ ਨੇ।
ਬਿਲਕੁਲ ਸਾਫ਼ ਨੇ ਵੀਰੇ ਯਾਰ।
ਇਸੇ ਤੋਂ ਕਰ ਲਈਏ ਸ਼ੁਰੂ ਫਿਰ।
ਹਾਂ ਇਸੇ ਨੂੰ ਕਰ ਲਾ ਬੈਠ ਕੇ।
ਆ ਜਾਓ ਗਿਆਨੀ ਜੀ, ਤੋਰ ਦੋ ਖੋਲ ਕੇ। ਕਿਹੜਾ ਸੂਆ ਚਮਕੌਰੇ ਦਾ?
ਇਹ ਦੂਜਾ ਸੂਆ ਵੀਰੇ,
ਸੂਆ ਦੂਜਾ ਤੇ ਨਾਲ ਬੱਛੀ।
ਪੱਚੀ ਛੱਬੀ ਕਿਲੋ ਦੁੱਧ ਕੱਢਿਆ, ਪਰ ਆਪਾਂ ਕੋਈ ਗਾਰੰਟੀ ਨਹੀਂ, ਮਾਲਕ ਨੇ ਕਹਿਣ ਦੇ ਕਾਰਨ ਪੱਚੀ ਛੱਬੀ ਕਿਲੋ ਦੁੱਧ। ਬੱਚੀ ਵੀ ਚੰਗੇ ਸੀਮਨ ਦੀ ਆ, ਪੁੱਛ ਕੇ ਦੱਸ ਦਾਂਗੇ, ਵਧੀਆ ਚੰਗੇ ਸੀਮਨ ਨੇ ਦੋਨੇ, ਜਦੋਂ ਲਈਆਂ ਨੇ ਆਪਾਂ ਇੱਕ ਇੱਕ ਬੰਦੇ ਤੋਂ ਲਈਆਂ ਨੇ ਆਪਾਂ ਇਹ।
ਠੀਕ ਹੈ ਗੱਲ।
ਹਾਂਜੀ ਹਾਂਜੀ
ਇਹ ਬਾਈ ਕਹਿੰਦਾ ਇੱਕੋ ਸੱਜਣ ਤੋਂ ਲਈਆਂ ਨੇ, ਇੱਕੋ ਫਾਰਮ ਚੋਂ ਆਈਆਂ ਨੇ ਬੱਛੀਆਂ ਦੋਹੇ, ਤੇ ਨਾਲ ਵੀ ਦੋਨਾਂ ਦੀ ਬੱਛੀਆਂ ਨੇ।
ਹਾਂ, ਪੂਰੇ ਫੁੱਲ ਹਾਈਟ ਦੇ ਵਿੱਚ ਆ, ਪੂਰੀ ਫੁੱਲ ਹਾਈਟ ਦੇ ਵਿੱਚ ਥਾਣ ਲੱਗਿਆ ਬਾਈ ਯਾਰ, ਅੱਠ ਕਿਲੋ ਬੋਲਾ ਕੱਢਿਆ ਹੋਇਆ GuRi ਦਾ।
ਸੂਆ ਸੂਆ ਦੂ ਸੂਆ ਦੂਜਾ ਤੇ ਆਰਡਰ ਇਹਦਾ ਬਾਈ ਉਹ ਆ ਗਿਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬਾਹਰ ਵਾਲੇ ਸ਼ੋਅ ਦੇ ਵਿੱਚ ਅਕਸਰ ਤੁਸੀਂ ਗਾਵਾਂ ਦੇਖਦੇ ਹੋਵੋਗੇ YouTube ਤੇ ਸਰਚ ਕਰਕੇ, ਉਹ ਗੱਲਬਾਤ ਆ। ਤੇ ਦੰਦਾਂ 'ਚ ਕਿਵੇਂ ਚਮਕੌਰ?
ਛੇ ਦੰਦ ਆ ਵੀਰੇ, ਛਿੱਗੀ ਆ ਮੂੰਹ, ਦੰਦ ਪੱਟ ਕੇ ਲੈ ਜਾਵੇ ਬਾਈ ਯਾਰ ਉਹਦੇ।
ਓਰੀਜਨਲ ਛੇ ਦੰਦ ਆ। ਤਾਂ ਦੰਦਾਂ 'ਚ ਵੀ ਛੇ ਦੰਦ ਆ ਗਈ, ਕੱਦ ਵੀ ਫੁੱਲ ਵੱਡਾ ਤੇ ਠੰਡੀ ਸੀਲ ਵੀ ਆ ਗਈ ਪੂਰੀ ਹੁਣ।
ਇੱਥੇ ਦੇਖੀ ਦੰਦ, ਖਾਸੀਅਤ ਬੈਠਦੀ ਆਹ ਬਸ ਆਹੀ ਹੈ ਇਹਦੀ। ਹਾਂ ਬਹੁਤ ਚੰਗੀ, ਥਣ ਵੀ ਮੁੱਠੀ ਵਾਲਾ ਲੱਗ ਲੈ, ਸੱਤ ਅੱਠ ਕਿਲੋ ਬੋਲਾ ਕੱਢਿਆ।
ਹਾਂ, ਤੋੜ ਦੇ ਲੈ ਇਹਨੂੰ, ਲੰਬੀ ਤੋੜ ਕੇ ਦਿਖਾ ਦੇ।
ਲੰਬੀ ਦਿਖਾ ਦੇ ਕਿਸੇ ਨੂੰ, ਪਾਸਾ ਰਹਿ ਨਾ ਜਾਵੇ ਕਿਸੇ ਪਾਸੋਂ ਬਾਈ ਵਾਂਗੇ।
ਸੂਆ ਦੂਜਾ, ਦੰਦਾਂ 'ਚ ਛੇ ਦੰਦ, ਆਪ ਵੀ ਬੱਛੀ ਆ ਤੇ ਨਾਲ ਵੀ ਇਹਦੇ ਬੱਛੀ ਟੌਪ ਕਲਾਸ ਆ।
ਨਾਲ ਵੀ ਬੱਸੀ ਆ
ਤੇ ਇੱਥੇ ਤੋਂ ਨਾ ਹੁਣ ਤੋਰਾ ਤੂਰਾ ਇਹਦਾ ਪਹਿਲਵਾਨਾਂ ਵਾਲਾ ਸਿਸਟਮ ਹੀ ਹੋਇਆ ਪਿਆ, ਪਹਿਲਵਾਨ ਵਾਲਾ ਕੰਮ ਆ।
ਜਮਾ ਜਮਾ ਬਿਲਕੁਲ,
ਥਣ ਚਾਰੇ ਇੱਕੋ ਜਿਹੇ ਲੱਗੇ ਨੇ, ਲੱਗੇ ਨੇ ਐਨ ਦੂਰੇ ਮੱਝਾਂ ਨਾਲ ਦੇ।
ਰੱਬ ਨੇ ਜਿਵੇਂ ਘੜ ਘੜ ਕੇ ਲਾਏ ਹੋਏ ਨੇ ਬਾਈ ਯਾਰ, ਜਮਾ
ਹਾਂ, ਕੁਆਲਿਟੀ ਫੁੱਲ ਟੌਪ ਆ ਗਈ ਜਮਾਂ। ਇੱਥੋਂ ਕਮਾ ਲਓ ਜੀ।
ਜਿਵੇਂ ਰੱਬ ਨੇ ਘੜ ਕੇ ਲਾਏ ਹੁੰਦੇ ਨੇ।
ਹਾਂ, ਕੱਦ ਇਹਦਾ ਆ ਗਿਆ ਬਾਈ ਫੁੱਲ ਵੱਡਾ, ਕੱਦ 'ਚ ਨਹੀਂ ਤੁਹਾਨੂੰ ਕਿਸੇ ਪੱਖ ਤੋਂ ਐ ਲੱਗੂਗਾ ਵੀ ਇਹਦਾ ਕੱਦ ਛੋਟਾ।
ਤੇ ਗਾੜੀ ਦੇਖੀ ਨਾੜਾਂ ਨੂੰ ਬਈ ਦੁੱਧ ਦੇ ਪੈਪ ਦਾ, ਬਾਕੀ ਦੇ ਆਰਡਰ ਦੇ ਨਾੜਾਂ ਨੇ ਬਹੁਤ ਚੰਗੀਆਂ ਨੇ ਵੀਰੇ ਰੱਖੀ।
ਹਾਂ, ਤੇ ਉੱਥੇ ਨੇੜੇ ਲਾ ਕੇ ਦਿਖਾ ਦੇ ਕਰੀ।
ਰੱਬ ਨੇ ਚੰਗੇ ਦੇ ਅੱਖਰ ਲਿਖੇ ਹੋਏ ਨੇ, ਪ੍ਰਮਾਤਮਾ ਜੀ ਤੰਦਰੁਸਤੀ ਰਹੇ ਉਹਨੇ ਮੈਨੂੰ।
ਅਗਲੇ ਬੰਨੇ ਆਰਡਰ ਦਿਖਾ ਦੇ ਥੱਲੇ ਐਨ, ਹਰੇਕ ਪੱਖ ਤੋਂ ਕਰਾ ਦੇ ਤਸੱਲੀ,
ਪਿੱਛੋਂ ਦੇ ਲਾ, ਪਿੱਛੋਂ ਗਾੜੀ ਦਿਖਾ ਦੇ, ਪਿਛਲੀ ਗਾੜੀ ਦੇਖ ਲੈ ਕਿਵੇਂ ਆਰਡਰ ਇਹਦਾ ਬੈਠਦਾ ਯਾਰ,
ਦਿਖਾ ਦੇ ਹਰੇਕ ਪੱਖ ਤੋਂ, ਕਾਸਰ ਕਿਸੇ ਵੀ ਪਾਸਿਓਂ ਰਹਿ ਨਾ ਜਾਵੇ ਦਿਖਾਉਣ ਦੇ ਵਿੱਚ।
ਰਹਿ ਨਾ ਜਾਵੇ।
ਲੈ ਚਲੋ ਜੀ ਇਹਨੂੰ, ਤੇ ਬਾਕੀ ਧਾਰਾਂ ਵੀ ਤੁਹਾਨੂੰ ਆਪਾਂ ਅੰਦਰ ਚੱਲ ਕੇ ਮਾਰ ਕੇ ਦਿਖਾ ਦਾਂਗੇ।
ਲੈ ਜਾਓ ਭਰਾ। ਤਾਂ ਤਾਂ ਫਿਰ ਪੰਪ ਵਾਲਾ ਕੰਮ ਹੀ ਇਹਦਾ ਬਾਈ ਯਾਰ।
ਇਹੀ ਜੀ ਟੂਟੀ ਛੱਡਤੀ।
ਹਾਂ, ਕਿਲੋ ਕਿਲੋ ਦੀ ਧਾਰ ਮਾਰਦੀ ਆ ਬੈੜ ਇਹ।
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਦੱਸਦਾ ਨਾ, ਇੱਥੋਂ ਗਹਿਰੀ ਥੋੜੀ ਜਿਹੀ ਸਾਰੀ ਦਿਖਾ ਦੀ, ਤੇ ਬੱਚਾ ਵੀ ਇਹਨੂੰ ਚੋ ਸਕਦਾ।
ਬੜਾ ਨਾ ਬੱਚਾ ਵਿੱਚ ਜਿਹਨੇ ਸਿੱਖਣਾ ਹੋਵੇ ਇਹਦੀ ਸ਼ੁਰੂਆਤ ਕਰੇ ਯਾਰ ਬਾਈ ਯਾਰ।
ਠੀਕ ਹੈ ਗੱਲ।
ਹਾਂ ਬਿਲਕੁਲ।
ਚਵਾਈ ਹੈਗੀ ਬਿਲਕੁਲ ਫੋਕੀ ਰੂ ਵਰਗੀ।
ਊਂ ਤਾਂ ਭਰਾ ਮੇਰੇ ਆਪਣੇ ਮਾਲਕ ਦੀ ਕਿਰਪਾ ਨਾਲ ਮੰਡੀ ਲੱਗੀ ਪਈ ਆ, ਗਾਈਆਂ ਤਾਂ ਬਹੁਤ ਨੇਗੀਆਂ, ਮੈਂ ਆਪਾਂ ਦੋ ਹੀ ਪਾਵਾਂਗੇ ਭਰਾ ਮੇਰਾ।
ਠੀਕ ਹੈ ਗੱਲ। ਹਾਂ, ਤੇ ਹੁਣ ਇਹ ਕੈਮਰੇ 'ਚ ਆ ਵੀ ਜਾਣ ਸ਼ਾਇਦ, ਇੱਧਰ ਮੰਡੀ ਵਾਲਾ ਸਿਸਟਮ ਹੀ ਕਰ ਰੱਖਿਆ ਚਮਕੌਰ ਨੇ, ਗਾਵਾਂ ਬਹੁਤ ਖੜੀਆਂ ਬਾਰੇ।
ਹਾਂ, ਚੌਦਾਂ ਪੰਦਰਾਂ ਗਾਈਆਂ ਖੜੀ ਨੇ।
ਹਾਂ, ਤੇ ਆਰਡਰ ਕੁਆਲਿਟੀ ਦੀ ਮਾਰਦੇ ਇੱਧਰ ਤਾਂ ਕੋਈ ਨਹੀਂ, ਫੇਰ ਬਣਾਵਾਂਗੇ ਇਹਨਾਂ ਦੀ ਤਾਂ। ਇਹਦੀ ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਆ ਲੈ ਚੱਲ ਅੰਦਰ ਨੂੰ, ਲੈ ਬੱਚਾ ਲਾ ਕੇ ਧਾਰਾਂ ਦਿਖਾ ਦੇ ਮਾਰ ਕੇ।
ਹਾਂ, ਧਾਰਾਂ ਜਰਾਉਣ ਜ਼ਰੂਰੀ ਨੇ ਬਾਈ ਯਾਰ।
ਬੱਚੀ ਕਿਹੜੇ ਸੀਮਨ ਦੀ ਆ?
ਚੰਗੇ ਸੀਮਨ ਦੀ ਆ ਭਰਾ ਮੇਰੇ, ਇੰਗਲਿਸ਼ 'ਚ ਦੱਸਿਆ ਆਪਾਂ ਨੂੰ, ਇੰਗਲਿਸ਼ ਤੁਹਾਨੂੰ ਪਤਾ ਥੋੜੀ ਮਾਰ ਖਾਂਦੇ ਆ ਪਹਿਲੇ ਦਿਨ ਹੀ।
ਠੀਕ ਆ ਗੱਲ, ਪੁੱਛ ਕੇ ਦੱਸ ਦਾਂਗੇ ਆਪਾਂ।
ਹਾਂ, ਮੈਂ ਪੁੱਛ ਕੇ ਦੱਸ ਦੂੰ ਵੀ ਕਿਹੜੇ ਸੀ। ਹਾਂ, ਪੁੱਛ ਕੇ ਦੱਸ ਦਾਂਗੇ, ਪਰ ਲੱਤ ਮਾਰਨ ਵਾਲਾ ਤਾਂ ਹੈ ਨਹੀਂ ਗਾਂ ਬਾਈ ਯਾਰ ਇਹਦੀ ਖਾਸ
ਤੇ ਬਾਕੀ ਮੇਨ ਗੱਲ ਕਰੀਏ, ਇਧਰਲੇ ਬੰਨੇ ਲਿਆਓ ਇਹਦੀ ਇਹਦੀ ਆਰਡਰ ਦੀ ਕੁਆਲਿਟੀ ਐਨ ਪਿਆ ਠੋਸ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਪੱਖ ਤੋਂ ਜਿਵੇਂ ਆਪਾਂ ਕਹਿੰਦੇ ਹੁੰਦੇ ਪਲਾਈ ਵਾਲਾ ਸਿਸਟਮ ਨਹੀਂ,
ਆਰਡਰ ਬੜਾ ਵਧੀਆ ਜਮਾ ਯਾਰ। ਹਾਂ, ਉਂਗਲ ਵੀ ਨਹੀਂ ਖੁੱਬਦੀ ਯਾਰ ਬਾਈ ਯਾਰ। ਹੈਂ, ਇਹ ਅੱਠ ਨੌ ਕਿਲੋ ਦੁੱਧ ਦੀ ਬੁੜ ਕੱਢਿਆ ਹੋਇਆ ਹਲੇ ਆਹ ਚੀਜ਼ ਆ ਲੈ, ਬਾਹਲਾ ਬਹਿੰਦੀ ਨਹੀਂ ਸੀ ਬਾਈ ਯਾਰ।
ਫਸੀ ਹੋਈ ਦੀ ਜਮਾ।
ਹੁਣ ਫਰਸ਼ ਦਾ ਕੰਮ ਆ, ਮੈਂ ਥਾਂ ਥਾਂ ਸੱਟ ਖਾ ਲਏ ਬਾਈ ਯਾਰ।
ਠੀਕ ਹੈ ਗੱਲ। ਤੇ ਆਰਡਰ ਯਾਰ ਇਹਦਾ ਮੈਨੂੰ ਸਭ ਤੋਂ ਬਾ ਕਮਾਲ ਲੱਗਿਆ, ਕਿਉਂਕਿ ਜਿੰਨੀਆਂ ਕਿ ਬੱਚੀਆਂ ਦੇਖੇ ਨੇ ਸਭ ਤੋਂ ਆਪਾਂ ਸਿਰਾ ਕਹਿ ਸਕਦੇ ਜਮਾ ਇੰਦ ਗੱਲਬਾਤ ਆ।
ਲਾ ਦੇ, ਹਟ ਲਾ ਬੱਚਾ, ਹਟ ਲਾ, ਹਟ ਲਾ, ਲਾ।
ਲਾ ਦੇ ਬੱਚਾ, ਕੋਈ ਗੱਲ ਨਹੀਂ, ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਇਹਦੀਆਂ ਮਾਰ ਕੇ। ਨਾਲ ਵੀ ਇਹਦੇ ਬੱਚੀ ਆ। ਆ ਗਈ ਜੀ, ਕਰ ਦੋ ਬੱਚਾ ਬੰਨੇ, ਬੱਚਾ ਕਰ ਦੋ ਬੰਨੇ ਦੇ, ਧਾਰਾਂ ਦਿਖਾ ਦੋ ਮਾਰ ਕੇ।
ਹਾਂ ਹਾਂ ਆ ਗਈ।
ਹੁਣ ਧਾਰਾਂ ਤੁਹਾਨੂੰ ਦਿਖਾ ਦੇਣੇ ਆਪਾਂ, ਉਹੀ ਗੱਲ ਆ ਵੀ ਰੁੱਗ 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 ਵਾਲਾ ਸਿਸਟਮ ਹੀ ਹੋ ਜੂ, ਬਸ ਤੰਗ ਪਰੇਸ਼ਾਨ ਨਾ ਕਰ।
ਦੇਖੀ, ਹਾਂ ਇੱਕ ਮਿੰਟ, ਲੱਤ ਪਰ ਕਰ ਲਾ।
ਚਵਾਈ ਹੈਗਾ ਬਾਈ ਮੱਛੀ ਮੱਛੀ ਮੋਟਰ ਵਾਲਾ ਕੰਮ ਆ ਨਾ।
ਟੂਟੀਆਂ ਵਰਗੀ ਚਵਾਈ ਆ ਬਾਈ, ਉਹ ਵੀ ਨਹੀਂ ਕਿਹਾ ਬਾਈ ਤੈਨੂੰ, ਥੋੜੀ ਕਿਹਾ ਯਾਰ।
ਹਾਂ, ਚਵਾਈ ਚਬੂਈ ਆ ਗਈ ਫੁੱਲ ਮੋਟੀ ਜੇ ਗੱਲਬਾਤ ਕਰ ਲਈਏ, ਤੇ ਬਾਕੀ ਚਬਾਉਂਦੀ ਵੀ ਦੋਵਾਂ ਪਾਸੇ ਬਹਿ ਕੇ ਆ।
ਜੋ ਮਰਜ਼ੀ ਚੋ, ਜਦੋਂ ਲੈ ਦੋ ਤਿੰਨ
ਬਾ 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 ਛੱਡ ਦੇ ਖਿਆਲ, ਛੱਡ ਦੇ ਖਿਆਲ, ਛੱਡ ਦੇ, ਛੱਡ ਦੇ,
ਚਵਾਈ ਹੋਰ ਹੋਰ ਦਿਖਾ ਲੈ, ਦੇਖੀ ਲੈ ਸਾਰਾ ਕੋਲੇ ਦਿਖਾ ਜਮਾ, ਕੋਈ ਗੱਲ ਕਰ ਕੁਛ ਵੀ ਨਹੀਂ ਕਹਿੰਦੀ ਬਾਈ ਯਾਰ, ਜਿੱਥੇ ਪੈਰ ਧਰ ਲੈ ਥੋੜੀ ਵੀ ਹਿੱਲ ਜੂਗੀ ਯਾਰ।
ਪਿਛਲੇ ਚ ਵੀ ਮਾਰ ਦੇ।
ਲੈ
ਹਾਂ, ਚਵਾਈ ਚਬੂਈ ਦਾ ਬਾਈ ਫੁੱਲ ਮੋਟੀ ਆ, ਬਸ ਬਸ ਮੋਟਰ ਵਾਲਾ ਕੰਮ ਹੀ ਆ। ਤੇ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਆਪਾਂ ਨੇ ਇਹਦੇ ਮਾਰ ਕੇ ਦਿਖਾਤੀਆਂ। ਚਬਾਈ ਚਬੂਈ ਵਾਲਾ ਹੈਗਾ ਪੰਪ ਵਾਲਾ ਸਿਸਟਮ ਆ।
ਹਾਂ ਬਿਲਕੁਲ ਬਾਈ।
ਪੈਸੇ ਇਹਦੇ ਚਮਕੌਰ ਕਿੰਨੇ ਲਵਾਂਗੇ ਹੁਣ, ਪੈਸੇ ਦੱਸ।
ਮੁੱਲ ਦਾ ਯਾਰ ਜੇ ਲੱਖ ਵੀ ਕਹਦਾ ਤਾਂ ਵੀ ਭਰਾ ਮੇਰਾ ਥੋੜਾ ਕਹਿੰਦਾ, ਵੱਡੀ ਹਾਈਟ ਵਾਲੀ ਮੰਗ ਰਹੀ ਬੱਸੀ ਆਪ ਵੀ ਬੱਸੀ ਆ ਭਰਾ ਮੇਰਾ।
ਅੱਛਾ ਠੀਕ ਹੈ ਗੱਲ ਆ, ਪਚਾਸੀ ਦੀ ਦੇ ਦਾਂਗੇ ਮਾਨ ਤਾਨ ਉਹ ਚੋਂ ਆ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ।
ਚਲ ਪਚਾਸੀ ਦੇ ਦਾਂਗੇ ਭਰਾ ਮੇਰਾ, ਮਾਂ ਤਾਨ ਕਰ ਦਾਂਗੇ ਭਰਾ। ਦੇਖੀਏ ਆਹ ਚੀਜ਼ ਚੀਜ਼ ਬਰ ਹਰੇਕ ਬੈੜ ਦੀ ਵੀਰੇ ਲੱਗਦੀ ਨਹੀਂ ਆਹ ਚੀਜ਼, ਦੇਖੀ ਲੈ
ਹਾਂ, ਕੁਆਲਿਟੀ ਖਰ ਬੱਚੀ ਦੀ ਚੰਗੀ ਆ, ਕੁਆਲਿਟੀ 'ਚ ਕਿਸੇ ਵੀ ਪੱਖ ਤੋਂ ਕੋਈ ਕਮੀ ਨਹੀਂ। ਤੇ ਆਪ ਵੀ ਨਾਲ ਵੀ ਬੱਚੀ ਆ ਤੇ ਆਪ ਵੀ ਛੇ ਦੰਦ ਬੱਚੀ ਆ ਬਾਈ ਕਹਿੰਦਾ, ਸੂਆ ਹੈਗੀ ਆ ਦੂਜਾ,
ਬੱਸੀ ਵੀ ਮੰਗ ਲਿਆ ਲੈ, ਨਿੱਕਾ ਨਿੱਕਾ ਕੰਨ ਆ ਵੀਰੇ ਇਸ ਗੱਲ ਦੇਖੀ ਸੋਹਣਾ ਨੱਕ ਆਪਣਾ।
ਤੇ ਨਾਲ ਬੱਚੀ ਵੀ ਕੁਆਲਿਟੀ ਦੇ ਚੰਗੇ ਸੀਮਨ ਦਿਓ ਬਾਈ ਪੁੱਛ ਕੇ ਦੱਸ ਦੂ।
ਹਾਂ
ਤੇ ਹੁਣ ਗਹਿਰੀ ਲਿਆ ਇੱਧਰਲੇ ਬੰਨੇ ਦੋ ਨੰਬਰ ਵਾਲੀ, ਤੇ ਪਹਿਲਾਂ ਇਹਦੀ ਬੱਚੀ ਇਹ ਦਿਖਾ ਦੇ ਯਾਰ।
ਇਹਦੀ ਲੰਬਾਈ ਦਿਖਾ ਦੇ ਇੱਥੋਂ ਵੀ ਇਹਦੀ ਲੰਬਾਈ ਆ ਜਿਹੜੀ, ਲੰਬਾਈ ਕਿੰਨੀ ਆ, ਆਮ ਬੱਚਿਆਂ ਨਾਲੋਂ ਡੂਢੀ ਲੰਬਾਈ ਆ ਇਹਦੀ। ਤੇ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਆ ਗਿਆ।
ਹਰਾ
ਇਹ ਵੀ ਕਿਸੇ ਬਾਈ ਕਹਿੰਦਾ ਟੌਪ, ਹਾਂ ਟੌਪ ਸੀਮਨ ਦੀ ਆ।
ਚੰਗੇ ਚੰਗੇ ਸੀਮਨ ਦੀ ਆ ਵੀਰੇ।
ਇੱਥੋਂ ਕੁਆਲਿਟੀ ਕੂਲਟੀ ਚੈੱਕ ਕਰਦਾ, ਤੁਹਾਨੂੰ ਐ ਲੱਗੂ ਜਿਵੇਂ ਪੰਦਰਾਂ ਦਿਨ ਦੀ ਬੱਚੀ ਹੁੰਦੀ ਆ।
ਹਾਂ, ਪੰਦਰਾਂ ਦਿਨ ਦੇ ਰਾਤ ਦੀ ਸੂਈ ਹੋਈ ਹੈ ਇਹ ਚਾਰ ਕੁ ਵਜੇ।
ਆ ਕੋਈ ਪੂੰਛ ਪਾਂਛ ਵੀ ਨਹੀਂ ਕੋਈ ਲੰਬੀ, ਦੇਖੋ ਕੁਆਲਿਟੀ ਦੇ ਵਿੱਚ ਆ ਗਈ।
ਹਾਂ, ਜਮਾ ਸੋਟੀ ਗਿਆ ਗਿਆ ਤੋਂ।
ਤੇ ਹੁਣ ਮਾਰਦੇ ਬੈਠ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ।
ਤੋਰ ਦੋ ਜੀ ਖੋਲ ਕੇ।
ਗਿਆਨੀ ਭਰਾ ਤੋਰੀ।
ਹਾਂ, ਇਹਦਾ ਵੀ ਦੂਜਾ ਸੂਆ, ਇਹ ਇਕੱਠੀ ਸੂਈਆਂ ਨੇ।
ਇਕੱਠੀ ਸੂਈ ਨੇ ਪੰਦਰਾਂ ਪੰਦਰਾਂ ਮਿੰਟ ਦੀ ਉਹ ਆ।
ਆ ਦੇਖਿਓ ਦੋਵਾਂ ਦੀਆਂ ਬੱਚੀਆਂ ਖੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਦੇਖੀ ਕਿੰਨੇ ਘੈਂਟ ਲੱਗ ਬੱਸੇ, ਦੋਨੇ ਘੈਂਟ ਨੇ ਭਰਾ ਮੇਰਾ।
ਆ ਤੋਰ ਦੇ ਬਾਈ। ਜੇਰ ਜੱਪਾ ਡਾਨਾ, ਜੇਰ ਦੋਵਾਂ ਦੀ ਡਾਨਾ, ਜੇਰ ਵਾਲਾ ਕੋਈ ਸਿਸਟਮ ਨਹੀਂ।
ਜੇਰ ਆਪ ਦੋਨਾਂ ਦੀ ਪ੍ਰੋਪਰ ਜੇਰ ਆਪ ਹੀ ਆ ਬਾਈ ਯਾਰ।
ਤੇ
ਹਾਂ, ਜੇਰ ਵਾਲਾ ਕੋਈ ਧੜਕ ਨਹੀਂ ਕਿਉਂ ਬੱਚ ਅੱਧੀ ਜੇਰ ਮੰਨੀ ਸੂਈ ਮੰਨੀ ਜਾਂਦੀ ਆ ਭਰਾ ਮੇਰੇ, ਜੇ ਜੇਰ ਨਾ ਪਵੇ ਬਾਈ ਵੱਡੀ ਗੱਲ।
ਆਰਡਰ ਇਹਦਾ ਵੀ ਆ ਗਿਆ ਫਿਕਸ ਹਨਾ,
ਬਾਰਡਰ ਪੂਰਾ ਫਿਕਸ ਆਰਡਰ ਦੀ ਆ, ਖੁੱਲੇ ਲੇਵੇ ਦੀ ਆ ਵੀਰੇ,
ਆਰਡਰ ਆ ਗਿਆ ਬਿਲਕੁਲ ਫਿਕਸ। ਜੇ ਗੱਲਬਾਤ ਕਰ ਲਈਏ,
ਲੇਵੇ ਖੁੱਲੇ ਦੀ ਬਹੁਤ ਆ ਵੀਰੇ ਯਾਰ।
ਹਾਂ ਖੁੱਲੇ ਆਰਡਰ ਚ ਆ ਗਈ ਤੇ ਥਣ ਲੱਗਿਆ ਇਹਨੂੰ ਕੱਲਾ ਕੱਲਾ ਸੱਜਣੋਂ, ਪੂਰੇ ਗੈਪ ਤੇ ਲੱਗਿਆ।
ਮੁੱਠੀ ਮੁੱਠੀ ਵਾਲਾ ਥਾਂ
ਤੇ ਨਾਲ ਵੀ ਇਹਦੇ ਬੱਚੀ ਆ ਗਈ ਬਾਈ ਹਨਾ।
ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਹੈ।
ਹਾਂ ਬੱਚੀ ਨਾਲ
ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ ਵੀਰੇ, ਜਿਵੇਂ ਕਹਿੰਦੇ ਪੰਜ ਸੱਤ ਪੰਜ ਸੱਤ ਸਾਲ ਚੋਣੀ ਹੋਵੇ ਪੂਰੀ ਬਿਹਤਰ ਰਹੂ ਇਹ ਬੱਸੀ।
ਠੀਕ ਹੈ। ਲੈਗ ਸਕੋਰ ਵੀ ਮਜ਼ਬੂਤ ਆ ਗਿਆ, ਕਮਾ ਲਓ ਜੀ ਇੱਥੋਂ।
ਹਾਂ,
ਤੇ ਸਭ ਤੋਂ ਮੇਨ ਗੱਲ ਇਹਦੀ ਫੇਸ ਕੁਆਲਿਟੀ ਤੇ ਮਾਰੀ ਗਰੀ, ਸੋਹਣੀ ਬਹੁਤ ਆ ਓਏ ਫੇਸ ਤੋਂ।
ਬਾਹਲੀ ਨਜਾਇਜ਼ ਚੰਗੀ ਹੈ। ਛੋਟਾ ਹੋਣਾ ਬਿਸਕੁਟ ਜਿਹੜਾ ਕਰਨੀ ਦੇਖੀ ਲੈ
ਹਾਂ ਫੇਸ ਕੁਆਲਿਟੀ ਦੀ ਗੱਲਬਾਤ ਕਰ ਲਈਏ, ਵਾਈਟ ਫੇਸ ਆ ਗਿਆ ਜਿਵੇਂ ਨੀਲੀ ਰਾਵੀ ਚ ਹੁੰਦਾ।
ਨੀਲੇ। ਹਾਂ, ਉਹਦੇ ਮੂੰਹ ਕੱਟ ਬਹੁਤ ਸੋਹਣਾ ਵੀਰੇ ਦਾ।
ਬੋਝ ਕੇ ਬੋਝ ਕੇ ਬੋਝ ਕੇ ਬੋਝ
ਇੱਥੋਂ ਹੀ ਮਾੜਾ ਹੋਰ ਦਿਖਾ ਦੇ ਮੋੜ ਦੇ ਆਹ ਇੰਨੇ ਇੰਨੇ ਅੰਦਰ ਅੰਦਰ ਹੀ ਬੁਰ ਦਿਖਾ ਦੇ ਬਾਈ।
ਅੰਦਰ ਕਿਹੜਾ ਦਵਾ ਦੇ, ਕੇਰਾਂ ਹੋਰ ਕੇਰਾਂ ਹੋਰ ਦਵਾ ਦੇ, ਅੰਦਰ ਕਿਹੜਾ ਤਸੱਲੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ।
ਕਿਹਨਾਂ ਕਿਹੜਾ ਦਬਾ ਦੇ ਉਹਨੂੰ, ਕਿਸੇ ਨਾਲ ਹੋ ਨਾ ਰਹਿ ਜੇ। ਤਸੱਲੀ ਕਰਾ ਦੇ, ਕਿਸੇ ਪੱਖ ਤੋਂ ਰਹਿ ਨਾ ਜਾਵੇ, ਕਿਸੇ ਪੱਖ ਤੋਂ ਰਹਿ ਨਾ ਜਾਵੇ। ਲੈ ਮਾਰ ਦੇ
ਸੂਆ ਆ ਗਈ ਦੂਜਾ। ਤੇ ਇੱਥੋਂ ਗਹਿਰੀ ਸਾਈਡ ਤੋਂ ਦਿਖਾ ਦੇ, ਇੱਥੇ ਹੀ ਖੜੀ ਰਹਿਣ ਦੇ।
ਫੇਸ ਕੁਆਲਿਟੀ ਦਿਖਾ ਦੇ ਸਾਰੀ ਬਈ ਯਾਰ ਗਹਿਰੀ।
ਹਾਂ ਪਛਾਣ ਨੂੰ
ਆ ਦੇਖੀ ਫੇਸ ਕੁਆਲਿਟੀ ਦਿਖਾ ਤੇਰਾ।
ਪਛਾਣ ਹੋ ਕੇ ਦਿਖਾ ਦੇ ਐਨ ਸਾਰੀ।
ਫੇਸ ਕੁਆਲਿਟੀ ਬਹੁਤ ਵਧੀਆ ਬੈਠਦੀ ਯਾਰ, ਹੱਦੋਂ ਵੱਧ। ਬਿਸਕੁਟ ਜਿਹੜਾ ਕਰਨੀ ਆ ਬਿਲਕੁਲ ਖੜਨੀ ਖੁੜਨੀ ਬਹੁਤ ਸੋਹਣੀ ਆ ਭਰਾ ਮੇਰੇ, ਜਿੰਨੀ ਹੈਗੀ ਆ ਉਨੀ ਸਿਫਤ ਦੀ ਥੋੜੀ ਕਰਨੀ ਭਰਾ।
ਕੁਆਲਿਟੀ ਕਬੂਲਟੀ ਆ ਗਈ ਟੌਪ ਬਿਲਕੁਲ ਹਨਾ। ਤੇ ਬਾਕੀ ਮੇ ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਸਟਰਕਚਰ ਹੈ ਇਹਦਾ, ਸਟਰਕਚਰ ਦੀ ਮਜ਼ਬੂਤ ਸਟਰਕਚਰ ਦੀ ਆ ਗਈ।
ਬਾਹਲੀ ਮਜ਼ਬੂਤ ਆ ਦੇਖੀ ਯਾਰ, ਥੱਲੋਂ ਵੀ ਠੰਡੀ ਦੇਖੀ ਲੈ GuRi, ਉਹ ਲੱਤਾਂ ਬਾਹਲੀ ਚੰਗੀ ਆ ਲੈ, ਸੀਲ ਠੰਡੀ ਵਾਧੂ ਆ
ਸੁਭਾਅ ਸੁਭੂ ਦੀ ਵੀ ਠੰਡੀ ਆ ਗਈ ਬਿਲਕੁਲ ਆ। ਹਾਂ ਲੈ ਚੱਲ ਲੈ ਚੱਲ ਗਿਆ, ਨੀ ਘੁਮਾ ਲੈ ਇਹਨੂੰ, ਲੈ ਚੱਲ।
ਬਹੁਤ ਹੱਦੋਂ ਵੱਧ ਭਰਾ ਮੇਰਾ, ਠੰਡੀ ਚੰਗੀ ਆ ਬੱਸੀ ਤਾਂ ਇੱਕ ਨਾ।
ਨਾਲ ਇਹਦੇ ਜਿਹੜੀ ਬੱਚੀ ਆ ਨਾ, ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ ਵੀ ਇਹਦੀ ਜਿਹੜੀ ਬੱਚੀ ਆ, ਬੱਚੀ ਬਾਹਲੀ ਟੌਪ ਕਲਾਸ ਹੈ ਇਹਦੀ। ਉਹ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ, ਉਹ ਤੁਹਾਡੇ ਸਾਹਮਣੇ ਹੈ। ਫੁੱਲ ਹਾਈਟ ਵਾਲੀ ਬੱਚੀ ਬਣੂ ਤੇ ਲੰਬਾਈ ਵਾਲੀ।
ਹਾਂ, ਮਾਂ ਨੂੰ ਵੀ ਵੱਧ ਕੇ ਜਾਊ ਇਹ ਬਾਈ।
ਹਾਂ ਕਿਸੇ ਟੌਪਰ ਸੀਮਨ ਦੀ ਹੈ। ਤੇ ਪ੍ਰਿੰਟ ਪ੍ਰਿੰਟ ਵਾਲੀ ਜਿਹੜੀ ਕੁਆਲਿਟੀ ਹੈ, ਪ੍ਰਿੰਟ ਪ੍ਰਿੰਟ ਵਾਲੀ ਕੁਆਲਿਟੀ ਯਾਰ ਬੱਚੀ ਦੀ ਲਾਜਵਾਬ ਹੈ। ਆਪਦੀ ਮਾਂ ਨਾਲੋਂ ਬਾਹਲਾ ਤਾਂ ਮੈਂ ਕਹਿੰਦਾ ਨਹੀਂ ਵੀ ਪਹਿਲਣੀ ਆਪਦੀ ਮਾਂ ਨਾਲੋਂ ਵੱਧ ਦੁੱਧ ਕੱਢ ਦੂ।
ਹਾਂ, ਪਹਿਲਾਂ ਨਾ ਬਾਕੀ ਬਾਕੀ ਵੀ ਜਾਇਜ਼ ਆ ਵੀਰੇ ਯਾਰ।
ਹਾਂ ਲੈ ਬੱਚਾ ਲਾ ਕੇ ਧਾਰਾਂ ਦਿਖਾ ਦੇ ਚਮਕੌਰ ਇਹਦੀਆਂ ਵੀ ਮਾਰ ਕੇ।
ਧਾਰਾਂ ਦਿਖਾ ਦੀ ਰਿਹਾ ਤੇਰਾ।
ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀਆਂ ਹੋਣ ਜੋੜੀ ਬਾਈ ਤੋਂ ਆਨਲਾਈਨ ਵੀ ਮੰਗਾ ਸਕਦਾ।
ਹਾਂ ਹਾਂ, ਉਹਦੇ ਫਿਰ ਔਖਾ ਹੁੰਦਾ ਭਰਾ ਮੇਰਾ ਨਾ।
ਤੇ ਲਾ ਦੇ ਬੱਚਾ, ਕੋਈ ਗੱਲ ਨਹੀਂ।
ਲੈ ਬੱਤੀ ਦੇਖੀ।
ਇੱਥੋਂ ਦਿਖਾ ਦੇ ਯਾਰ, ਇੱਥੋਂ ਦਿਖਾ ਦੇ, ਆਰਡਰ ਫੁੱਲ ਚੜਾਈ ਵਾਲਾ ਰੱਖਦੇ ਆ। ਲਾ ਦੇ ਬੱਚਾ, ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ ਆਪਾਂ। ਆ ਗਈ ਜੀ, ਕਰ ਦੋ ਬੱਚਾ ਬੰਨੇ ਬਾਈ।
ਹਾਂਜੀ ਹਾਂਜੀ,
ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦੇਣਾ ਮਾਰ ਕੇ ਇਹਦੀਆਂ ਆਪਾਂ। ਸੂਆ ਇਹ ਵੀ ਦੂਜਾ ਆ ਗਈ, ਬਾਲਟੀ ਧਰ ਲਓ, ਬਾਲਟੀ ਧਰ ਲਓ ਥੱਲੇ।
ਚਵਾਈ ਚਬੂਈ ਇਹਦੀ ਵੀ ਪੰਪ ਵਾਲਾ ਕੰਮ ਆ ਗੈਰੀ ਵੇ।
ਆਨਲਾਈਨ ਵਾਲਾ ਕੰਮ ਹੀ ਆ ਭਰਾ, ਜਿਹਨੇ ਮਰਜ਼ੀ ਮੰਗਾ ਲੈ।
ਚਵਾਈ ਚਬੂਈ ਇਹਦੀ ਵੀ ਫੁੱਲ ਮੋਟੀ ਆ ਤੇ ਦੋਨੇ ਸੱਜਣ ਬਹਿ ਕੇ ਚੋਂਦੇ ਨੇ ਦੋਹਾਂ ਸਾਈਡਾਂ ਤੋਂ। ਬਸ ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਕੋਈ ਚੱਕਰ ਨਹੀਂ।
ਇਹ ਕਿਹੜਾ ਮੁ- ਇਹ ਕਿਹੜਾ ਮੁੱਕਦੀ ਆ ਭਰਾ?
ਭਾ ਦੱਸ ਦੇ ਇਹਦਾ ਛੱਡ ਕੇ ਹੁਣ।
ਮੁੱਲ ਤਾਂ ਪਝੱਤਰ ਕਰਾ ਲਾ, ਅੱਸੀ ਕਰਾ ਲਾ ਵੀਰੇ, ਸਤਾਹਠ ਹਜ਼ਾਰ ਦੀ ਵੈਟ ਦੇ ਦਾਂਗੇ। ਮਗਰ ਵੀ ਸਤਾਹਠ ਦੀ ਦੇ ਦਾਂਗੇ ਭਰਾ।
ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸੀਲ ਠੰਡੀ ਬਰਫ਼ ਵਰਗੀ ਹੈ, ਚਬਾਈ ਚਬੂਈ ਥਾਂ ਦੀ ਦੇਖੀ ਕਿ ਮਾਰਿਆ ਕੱਢ ਕੇ ਰੋਹ ਬੰਦਾ ਥਾਂ ਦੇ ਬਾਈ, ਲਾਲ ਹੀ ਮਾਰਿਆ ਗਲਾ ਗੁਲਾਬੀ ਗੁਲਾਬੀ ਵੀਰੇ।
ਠੀਕ ਆ ਗੱਲ। ਆ ਕੁਆਲਿਟੀ ਹਰੇਕ ਪੱਖ ਤੋਂ ਤੁਹਾਨੂੰ ਮੈਂ ਬਾਕੀ ਦਿਖਾਤੀ ਤੇ ਨਾਲ ਇਹਦੇ ਆ ਬੱਚੀ ਆ ਗਈ, ਕੇਰਾਂ ਗਹਿਰੀ ਹੋਰ ਮਾਰਦੇ ਬੱਚੀ ਤੇ। ਇਹ ਬਾਈ ਕਹਿੰਦਾ ਦੇਵਾਂਗੇ ਸਤਾਹਠ ਹਜ਼ਾਰ ਦੀ।
ਬੱਸੀ ਬਹੁਤ ਪਿਆਰੀ ਆ ਵੀਰੇ। ਬਾ ਕੁੱਲ ਸਤਾਹਠ ਹਜ਼ਾਰ ਦੀ ਵੀ।
ਆ ਮਾਨ ਤਾਨ ਇਹਦੇ ਚ ਹੋ ਜਾਊਗਾ ਛੋਟ ਛੱਪਾ।
ਹਾਂ, ਮਾਨ ਤਾਂ ਮਾੜਾ ਮਾੜਾ ਮੋਟਾ ਹੀ ਹੋਊ ਭਰਾ ਮੇਰਾ।
ਨੰਬਰ ਬੋਲ ਦਿਓ ਵੀਰ ਜੀ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਜੇ ਕਿਸੇ ਨੇ ਦੋਹੇ ਲੈਣੀਆਂ ਹੋਈਆਂ।
ਫਿਰ ਆਪਾਂ ਉਸ ਹਿਸਾਬ ਨਾਲ ਕਰ ਦਾਂਗੇ, ਫਿਰ ਆਪਾਂ ਸੌ ਕਿਲੋਮੀਟਰ ਆਨਲਾਈਨ ਛੱਡ ਆਵਾਂਗੇ ਆਪਾਂ।
ਸੌ ਕਿਲੋਮੀਟਰ ਬਾਈ ਕਹਿੰਦਾ ਜਿਹੜੇ ਰੇਟ ਕਰੇ ਨੇ ਇਸ ਰੇਟ ਦੇ ਵਿੱਚ ਇਹ ਦੋਹੇ ਜੋੜਾ ਕਿਸੇ ਸੱਜਣ ਨੇ ਲੈਣਾ।
ਹਾਂ ਬਾਈ, ਉਹ ਕਰਿਆ ਤਾਂ ਬਾਈ ਬਾਹਰ ਲੰਮਾ ਚੌੜਾ ਕੰਮ ਕਰਨੀ ਆਉਂਦਾ ਜੀ।
ਹਾਂ ਠੀਕ ਆ ਗੱਲ।
ਹਾਂ
ਤਾਂ ਉਹਦੇ ਚ ਬਾਈ ਕਹਿੰਦਾ ਸੌ ਕਿਲੋਮੀਟਰ ਪਹੁੰਚ ਹੋ ਜੂ। ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹੂੰ।
ਜਿਹੜੇ ਵੀ ਸੱਜਣ ਨੂੰ ਇਹ ਨਗੀਨੇ ਪਸੰਦ ਆਉਣਗੇ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।